ਗੁਰੂ ਰਵਿਦਾਸ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ ਜੇ ਲੈਣੀਆਂ, ਬਾਣੀ ਵਾਲਾ ਅੰਮ੍ਰਿਤ ਪੀ, ਨੀ ਸੰਗ ਤੇ ਬਾਣੀ ਵਾਲਾ ਅੰਮ੍ਰਿਤ ਪੀ।
ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਉਹ ਕਿੱਥੇ ਚੱਲਿਆ ਉਹ? ਇੱਧਰ ਦੇਖੋ, ਕਿੱਥੇ ਚੱਲਿਆ? ਗੁਰੀ ਪਾ ਕੇ ਚੱਲਿਆ। ਉਹ ਚੱਲਿਆ ਵੀ ਗੁਰੀ ਪਾ ਕੇ। ਰਾਣੋ ਭੂਈ ਕੇ, ਹੈ ਨਾ? ਅੱਛਾ, ਠੀਕ ਹੈ ਜੀ।
ਅੱਜ ਮੈਚ ਖੇਡਣ ਜਾ ਰਹੇ ਹਾਂ ਜੀ ਹਸਨਪੁਰ। ਆਰਜੂ ਨੇ ਆਪਣੀ ਜਰਾਬ 'ਚ ਲੁਕੋਇਆ ਹੋਇਆ ਟਾਇਰ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਜਾ ਰਹੇ ਹਾਂ ਪ੍ਰਭਾਤ ਫੇਰੀ ਤੇ ਸਵੇਰੇ ਸਵੇਰੇ 4:30 ਵਜੇ। ਤੇ ਵਿਰਾਟ ਵੀ ਅੱਜ ਨਾਲ ਆ ਜੀ, ਨਾਲ ਮੰਮੀ। ਤੇ ਅੱਜ ਵਿਰਾਟ ਵੀ ਕਹਿੰਦਾ ਮੈਂ ਵੀ ਜਾਣਾ ਨਾਲ, ਹਨਾ? ਹਾਂ, ਸ਼ਾਬਾਸ਼। ਪਾਤਸ਼ਾਹ ਜੀ।
ਗੁਰੂ ਰਵਿਦਾਸ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ ਜੇ ਲੈਣੀਆਂ, ਬਾਣੀ ਵਾਲਾ ਅੰਮ੍ਰਿਤ ਪੀ, ਨੀ ਸੰਗ ਤੇ ਬਾਣੀ ਵਾਲਾ ਅੰਮ੍ਰਿਤ ਪੀ। ਗੁਰੂ ਰਵਿਦਾਸ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ ਜੇ ਲੈਣੀਆਂ, ਬਾਣੀ ਵਾਲਾ ਅੰਮ੍ਰਿਤ ਪੀ, ਨੀ ਸੰਗ ਤੇ ਬਾਣੀ ਵਾਲਾ ਅੰਮ੍ਰਿਤ ਪੀ। ਪਿਤਾ ਗੁਰਾਂ ਦੇ ਸੰਤੋਖ ਦਾਸ ਜੀ, ਸੰਤੋਖ ਦਾਸ ਜੀ, ਮਾਤਾ ਕਲਸਾ ਸੀ, ਨੀ ਸੰਗ ਤੇ ਮਾਤਾ ਕਲਸਾ ਸੀ। ਮਾਘ ਦੀ ਪੁੰਨਿਆ ਜਨਮ ਗੁਰਾਂ ਦਾ, ਜਨਮ ਗੁਰਾਂ ਦਾ, ਕਾਂਸ਼ੀ ਵਿੱਚ ਡੇਰਾ ਸੀ, ਨੀ ਸੰਗ ਤੇ ਕਾਂਸ਼ੀ ਵਿੱਚ ਡੇਰਾ ਸੀ। ਮਾਘ ਦੀ ਪੁੰਨਿਆ ਜਨਮ ਗੁਰਾਂ ਦਾ, ਕਾਂਸ਼ੀ ਵਿੱਚ ਡੇਰਾ ਸੀ, ਨੀ ਸੰਗ ਤੇ ਕਾਂਸ਼ੀ ਵਿੱਚ ਡੇਰਾ ਸੀ। ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ।
ਰੁਪਈਆ ਕਾਰਣੈ। ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਕੋਈ ਨਾਉ ਨਾ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਅਰਦਾਸ ਇੱਕ ਓੰਕਾਰ।
ਦੁਨੀਆ ਦੇ ਕਾਰਜ ਸਵਾਰਦਾ, ਤੇਰੇ ਵੀ ਸਵਾਰੂ ਬੰਦਿਆ। ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਤੇਰੇ ਵੀ ਸਵਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ? ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ, ਇੱਕ ਰਾਤ ਦੋਇ ਦਾਈ ਦਾਇਆ ਖੇਲੇ ਸਗਲੇ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਜ਼ੂਰ, ਕਰਨੀ ਆਪੋ ਆਪਣੀ ਤੇ ਨੇੜੇ ਤੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਏਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪ੍ਰਭਾਤ ਫੇਰੀ ਤੋਂ ਆ ਕੇ ਆ ਗਏ ਘਰੇ। ਹਾਂਜੀ, ਕਿੱਦਾਂ ਰਿਹਾ ਫਿਰ ਅੱਜ?
ਅੱਛਾ, ਪਰ ਉਦੋਂ ਪ੍ਰਭਾਤ ਫੇਰੀ ਖਤਮ ਹੋਣ ਲਈ ਮੈਨੂੰ ਨੀਂਦ ਆ ਗਈ, ਮੈਂ ਸੋ ਵੀ ਗਿਆ ਸੀ ਫਿਰ ਤੁਸੀਂ ਉਠਾ ਲਿਆ ਜੀ।
ਹਾਂ, ਅੱਛਾ ਰਿਹਾ। ਚੱਲ ਬਹਿ ਜਾ, ਹੱਦ ਹੋ ਗਈ, ਪ੍ਰਭਾਤ ਫੇਰੀ ਤੇ ਸੌਂ ਜਾਂਦਾ। ਲਓ ਜੀ, ਆਪਾਂ ਅੱਜ ਮੈਚ ਖੇਡਣ ਜਾ ਰਹੇ ਹਾਂ ਜੀ ਹਸਨਪੁਰ, ਤੇ ਦਿਲਾਵਰ ਹੁਣੀ ਆ ਗਏ ਨੇ ਬਸ, ਤੇ ਕਾਂਸਲ ਸਾਹਿਬ ਉਹ ਸਾਹਮਣੇ ਗੱਡੀ 'ਚ ਖੜੇ ਨੇ, ਬਸ ਚੱਲੇ ਆ ਉਹਨਾਂ ਕੋਲ। ਸੜਕ ਪਾਰ ਕਰਕੇ ਜੀਟੀ ਰੋਡ ਪਾਰ ਕਰਨਾ, ਦੇਖੋ ਸੜਕ ਬਹੁਤ ਜ਼ਿਆਦਾ ਚੱਲ ਰਹੀ ਆ, ਤੇ ਚੱਲਦੇ ਆ ਜੀ। ਸਾਹਿਬ ਪਹੁੰਚ ਚੁੱਕੇ ਨੇ। ਕਾਂਸਲ ਸਾਹਿਬ, ਗੁੱਡ ਮਾਰਨਿੰਗ, ਕੀ ਹਾਲ ਨੇ? ਠੀਕ ਠਾਕ ਹੋ ਸਰ? ਬਸ ਆਉਂਦੇ ਆ ਇੱਕ ਮਿੰਟ ਮੁੰਡੇ, ਫਿਰ ਚੱਲਦੇ ਆ ਆਪਾਂ ਬਸ। ਹਾਂਜੀ, ਤਿੰਨ ਜਣੇ ਉਹ ਨੇ, ਚੌਥਾ ਮੈਂ, ਬਸ ਚੱਲਦੇ ਆ। ਆ ਜਾਣਾ, ਆ ਜਾਣਾ। ਪਹੁੰਚ ਚੁੱਕਿਆ ਸਮੀਰ ਤੇ ਆਪਣੇ ਨਵੇਂ ਪਲੇਅਰ ਪ੍ਰਿੰਸ, ਵਾਹ ਜੀ ਵਾਹ, ਪਹੁੰਚ ਚੁੱਕੇ ਨੇ।
ਸਾਡੇ ਨਵੇਂ ਪਲੇਅਰ ਪ੍ਰਿੰਸ।
ਸੋ welcome ਆ, ਬੈਠੋ ਬੈਠੋ ਬੈਠੋ। ਧੁੰਦ ਤਾਂ ਦੇਖੋ ਜੀ, ਅੱਜ ਜੀਟੀ ਰੋਡ ਦੇ ਉੱਤੇ ਵੀ ਪੂਰੀ ਧੁੰਦ ਆ, ਤੇ ਮੈਂ ਵੀ ਧੁੰਦ ਦੇ ਨਾਲ ਗਿੱਲਾ ਹੋ ਗਿਆ ਅੱਜ, ਤੇ ਪਰ ਫਿਰ ਵੀ ਮੈਚ ਦਾ ਜਨੂਨ ਆ ਪੂਰਾ, ਤੇ ਮੁੰਡੇ ਵੀ ਨਹੀਂ ਟਲਦੇ, ਕਹਿੰਦੇ ਚਾਹੇ ਜਿੰਨੀ ਮਰਜ਼ੀ ਠੰਡ ਹੋਵੇ।
ਠੰਡ ਹੋਵੇ, ਮੈਚ ਜ਼ਰੂਰ ਖੇਡਣਾ ਹੈ।
ਇਹ ਮੁੰਡੇ ਆਉਂਦੇ ਆ ਜੋਧੇਵਾਲ ਬਸਤੀ ਤੋਂ, ਠੀਕ ਹੈ ਜੀ, ਤੇ ਇਹ ਕਹਿੰਦੇ ਜਿੰਨੀ ਮਰਜ਼ੀ ਠੰਡ ਹੋਵੇ ਖੇਡਣਾ ਹੀ ਆ। ਕਿਉਂ ਕਾਂਸਲ ਜੀ? ਬਾਹਰ ਡਾਕਟਰ ਸੰਚਿਤ ਆਉਂਦੇ ਨੇ, ਫਿਰ ਉਹਨਾਂ ਦਾ ਵੇਟ ਕਰਦੇ ਆ, ਫਿਰ ਚੱਲਦੇ ਆ। ਡਾਕਟਰ ਸੰਚਿਤ ਗਰਗ ਪਹੁੰਚ ਚੁੱਕੇ ਨੇ ਤੇ ਅਸੀਂ ਜਾ ਰਹੇ ਹਾਂ ਜੀ।
Good morning, good morning.
Good morning.
ਅੱਜ ਧੁੰਦ ਤਾਂ ਬਹੁਤ ਪਈ ਹੈ, ਦੇਖੋ ਬਹੁਤ ਜ਼ਿਆਦਾ ਧੁੰਦ ਤਾਂ ਹੈ।
ਲੇਕਿਨ ਆਪਾਂ ਆਪਣੇ ਜਜ਼ਬੇ ਨਾਲ ਇਸ ਧੁੰਦ ਨੂੰ ਆਪਾਂ ਮਾਤ ਦੇਵਾਂਗੇ।
ਆਪਣੇ ਜਜ਼ਬੇ ਦੇ ਨਾਲ ਧੁੰਦ ਨੂੰ ਮਾਤ ਦੇਣੀ ਆਪਾਂ। ਚਲੋ ਠੀਕ ਹੈ ਜੀ, ਪਹੁੰਚਦੇ
ਜੀ। Good morning, good morning, good morning ਜੀ। ਅਮਨ ਜੀ, ਕੀ ਹਾਲ ਆ? ਠੀਕ ਹੋ?
ਇੰਨਾ ਕੋਈ ਅਵਾਰਡ ਵੂਡ ਰੱਖਿਆ ਵੀ ਆਪਾਂ ਮਾਈਨ
ਜੰਗਲਾਂ 'ਚ ਮੈਚ, ਜੰਗਲਾਂ 'ਚ ਪੂਰੇ ਪਾਸੇ ਧੁੰਦ ਹੀ ਧੁੰਦ ਆ, ਜੰਗਲ ਆ। ਤੁਸੀਂ ਲੱਭ ਕਿੱਦਾਂ ਲਿਆ ਮੈਨੂੰ ਤੋਂ? ਮੈਂ ਉਹ ਹੈਰਾਨ ਆ।
ਮੋਬਾਈਲ ਨਾ ਹੁੰਦਾ ਤੇ ਅੱਜ ਅਸੀਂ ਟੱਕਰਾਂ ਹੀ ਖਾਣੀਆਂ ਸੀ।
ਸਹੀ ਗੱਲ ਆ। ਉਹ ਪਿੱਛੇ ਆ ਰਹੇ ਨੇ ਹਜੇ ਹੋਰ ਵੀ। ਤੇ ਦੇਖੋ ਪੂਰੀ ਧੁੰਦ ਹੀ ਧੁੰਦ ਆ। ਗਰਾਊਂਡ ਤਾਂ ਚਲੋ ਦੇਖਿਆ, ਹਜੇ ਦੇਖਿਆ ਨਹੀਂਗਾ, ਗਰਾਊਂਡ ਵੀ ਦਿਖ ਜੂਗਾ ਕਿਉਂਕਿ ਧੁੰਦ ਹਟੂਗੀ ਤਾਂ। ਬਾਕੀ ਦੇਖਦੇ ਆ ਹਨਾ, ਪਿੱਛੇ ਹੋਰ ਪਲੇਅਰ ਆ ਰਹੇ ਹਜੇ। ਦਲਾਵਰ ਹੋਣੀ ਗੁੰਮ ਗਏ ਆ। ਬਈ ਕਿੱਦਾਂ ਲੱਭ ਗਿਆ ਗਰਾਊਂਡ?
ਲੱਭ ਗਿਆ, ਲੱਭ ਗਿਆ।
ਗੁੰਮ ਗਏ ਸੀ ਬੰਦੇ, ਗੁੰਮ ਗਏ ਸੀ।
Good morning, good morning, good morning ਬੇਟਾ, ਗੁੱਡ ਮਾਰਨਿੰਗ।
ਇਹ ਬੰਦੇ ਸਾਡੇ ਗੁੰਮ ਗਏ ਸੀਗੇ, ਮਸਾਂ ਲੱਭਿਆ ਉਹਨਾਂ ਨੂੰ ਗਰਾਊਂਡ।
ਅੱਜ ਬੰਦਿਆਂ 'ਚ ਗਰਾਊਂਡ ਗੁੰਮਿਆ ਹੋਇਆ ਐਕਚੁਅਲੀ।
ਸਹੀ ਗੱਲ ਆ।
ਧੁੰਦ 'ਚ ਗਰਾਊਂਡ ਹੀ ਗੁੰਮ ਗਿਆ।
ਬਿਲਕੁਲ ਬਿਲਕੁਲ। ਚਲੋ ਦੇਖਦੇ ਆ।
ਗਰਾਊਂਡ ਚਾਰ ਹੈ ਇੱਥੇ।
ਕਲਸਾ ਸਾਹਿਬ ਗੁੰਮ ਗਏ ਸੀ।
ਮੈਂ ਤਾਂ ਉੱਥੇ ਖੜਾ, ਮੈਂ ਤਾਂ ਉੱਥੇ ਮੈਚ ਕਰਾਉਂ।
ਚਲੋ ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ। ਚਲੋ ਦੇਖਦੇ ਆ ਪਿੱਚ ਜਾ ਕੇ।
ਲਓ ਜੀ, ਲੱਭ ਗਈ ਹੈ ਪਿੱਚ ਸਾਨੂੰ ਤੇ ਸਾਡੇ ਮੁੰਡੇ ਦੇਖ ਰਹੇ ਆ ਵੀ ਕਿੱਦਾਂ ਛੱਕੇ ਲਾਵਾਂਗੇ ਅਸੀਂ।
ਅਸੀਂ ਤਾਂ ਬਈ ਪੁੱਛੀਆਂ ਨੇ ਕਿ ਇਹ ਭਾਜੀ ਆਏ ਨੀ ਸਾਡੇ ਬੰਦੇ ਜੀ। ਕਹਿੰਦਾ ਭਾਈ ਸਾਡੇ ਸਾਰੇ ਬੰਦੇ ਤੁਸੀਂ ਕਿਹੜੇ ਆ? ਉਹ ਮੈਂ ਕਿਹਾ ਭਾਈ ਗਲਤ ਗਰਾਊਂਡ ਆ ਗਏ ਅਸੀਂ।
ਆਪਾਂ ਫੇਰ ਉੱਥੋਂ ਵਾਪਸ ਮੁੜ ਕੇ
ਉਹ ਉੱਥੇ ਤਿੰਨ ਗਰਾਊਂਡ ਸੀਗੇ ਨਾ, ਅਸੀਂ ਵੀ ਉਹਨਾਂ ਨੂੰ ਪੁੱਛਦੇ ਭਾਈ ਤੁਹਾਡੇ ਨਾਲ ਮੈਚ ਆਊਗਾ? ਤਾਂ ਨਹੀਂ ਉਹਨਾਂ ਨਾਲ ਹੋਊਗਾ। ਉਹਨਾਂ ਕੋਲ ਗਏ, ਕਹਿੰਦੇ, ਉਹ ਕਹਿੰਦੇ ਨਹੀਂ ਸਾਡੇ ਨਾਲ ਕੋਈ ਮੈਚ ਨਹੀਂ।
ਆਪਾਂ ਵਾਪਸ ਮੁੜ ਕੇ ਇੱਥੇ ਆਏ।
ਧੁੰਦ ਹੀ ਧੁੰਦ ਆ, ਦੇਖਦੇ ਆ ਧੁੰਦ ਹਟਦੀ ਆ ਤਾਂ ਫਿਰ ਦੇਖਦੇ ਆ ਫਿਰ ਹਨਾ, ਫਿਰ ਮੈਚ ਸਟਾਰਟ ਕਰਦੇ, ਫਿਰ ਸਟਾਰਟ ਕਰਦੇ ਆ ਮੈਚ। ਗੁੱਡ ਮਾਰਨਿੰਗ, ਬਹੁਤ ਵਧੀਆ ਬਹੁਤ ਵਧੀਆ, ਤੁਸੀਂ ਸੁਣਾਓ ਠੀਕ ਠਾਕ ਹੋ? ਚੜ੍ਹਦੀ ਕਲਾ। ਲਓ ਜੀ, ਅਸੀਂ ਟੌਸ ਜਿੱਤ ਗਏ ਆ ਤੇ ਅਸੀਂ ਲਈ ਆ ਜੀ ਬੈਟਿੰਗ, ਤੇ ਪਰ ਹਜੇ ਧੁੰਦ ਬਹੁਤ ਜ਼ਿਆਦਾ ਵਾ ਤੇ ਧੁੰਦ ਹਟਦੀ ਆ ਤਾਂ ਫਿਰ ਕਰਦੇ ਆ ਪੈਡ ਪੂਡ। ਆ ਗਰਾਊਂਡ ਵਿੱਚ ਧੁੰਦ ਪਈ ਹੋਈ ਆ, ਦਿਲਾਵਰ ਪਰੇ ਨੂੰ ਜਾਈ ਜਾਂਦਾ ਧੁੰਦ ਵੱਲ ਨੂੰ। ਉਹ ਭਰਾਵਾ ਇੱਧਰ ਆ ਜਾ, ਕਿਤੇ ਧੁੰਦ 'ਚ ਗੁੰਮ ਹੀ ਨਾ ਜਾਈਂ, ਲੱਭਣਾ ਵੀ ਨਹੀਂ ਤੂੰ। ਆ ਜਾ ਆ ਜਾ, ਪਤਾ ਨਹੀਂ ਕਿਹਨਾਂ ਫੋਨ ਤੇ ਲੱਗਿਆ ਹੋਇਆ। ਲਓ ਜੀ, ਮੈਚ ਤਾਂ ਸਟਾਰਟ ਹੋਇਆ ਨਹੀਂ, ਅਸੀਂ ਤਾਂ ਅੱਗ ਦੇ ਸੇਕ ਦਾ ਮਜ਼ਾ ਲੈ ਰਹੇ ਆ।
ਰੈੱਡ ਬਾਲ ਪਿੱਛੇ ਵੇਖੋ ਤਾਂ ਚੇਂਜ ਬੋਲਾਂ ਕੰਮ ਆਊਗੀ।
ਅਸੀਂ ਤਾਂ ਅੱਗ ਸੇਕੀ ਜਾਂਦੇ ਆ ਬਸ ਬੈਠੇ। ਅਜੇ ਗਰਾਊਂਡ ਵਿੱਚ ਤਾਂ ਬਹੁਤ ਜ਼ਿਆਦਾ ਧੁੰਦ ਹੈ, ਦੇਖਦੇ ਆ ਕਦੋਂ ਮੈਚ ਸਟਾਰਟ ਹੁੰਦਾ। ਆਹਾ ਹਾ, ਬਹੁਤ ਆ, ਪਰ ਡਾਕਟਰ ਸੰਚਿਤ ਤੇ ਵਿਸ਼ਵ ਜੀ ਦੋਨੋਂ ਓਪਨਰ ਗਏ ਨੇ।
ਕਿੰਨਾ ਟਾਈਮ ਹੋ ਗਿਆ?
ਚਲੋ ਦੇਖਦੇ ਆ ਮੈਚ ਸਟਾਰਟ ਹੁੰਦਾ ਤਾਂ। ਆਪਾਂ ਵੀ ਵਨ ਡਾਊਨ ਵਾਸਤੇ ਰੈਡੀ ਹੋ ਚੁੱਕੇ ਆ।
ਚਲੋ ਤੁਸੀਂ ਪ੍ਰੈਕਟਿਸ ਕਰੋ, ਮੈਂ ਬਾਲ ਕਰਾਉਣਾ।
ਪੈਡ ਪਾ ਕੇ। ਤੇ ਦਿਲਾਵਰ ਮੈਨੂੰ ਪ੍ਰੈਕਟਿਸ ਕਰਾਊਗਾ ਬਾਲ ਕਰਾ ਕੇ, ਦੇਖਦੇ ਆ ਕਿੱਦਾਂ ਦੀ ਬਾਲ ਪਾਉਂਦਾ ਇਹ। ਅਸੀਂ 144 ਦਾ ਟਾਰਗੇਟ ਦਿੱਤਾ ਸੀ ਦੂਜੀ ਟੀਮ ਨੂੰ। ਸੌਰੀ, ਅਸੀਂ ਆਨਲਾਈਨ ਹੋ ਨਹੀਂ ਸਕੇ ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀਗੀ। ਸੋ ਮਿਲਦੇ ਆ ਬੋਲਿੰਗ ਕਰਨ ਤੋਂ ਬਾਅਦ। ਮੈਚ ਬਹੁਤ ਅੱਛਾ ਸੀ।
ਅੱਜ ਪਰ ਭਾਜੀ ਯਾਰ ਪਤਾ ਨਹੀਂ ਕਿਵੇਂ
ਫੀਲਡਿੰਗ ਦੇ ਵਿੱਚ ਥੋੜਾ ਜਿਹਾ ਰਿਹਾ ਅਨਕੰਟਰੋਲ ਹਨਾ, ਤੇ ਉਹਦੇ ਕਰਕੇ ਸ਼ਾਇਦ ਥੋੜਾ ਕੈਚ ਜ਼ਿਆਦਾ ਛੱਡੇ ਗਏ।
ਥੋੜੇ ਜ਼ਿਆਦਾ ਛੱਡੇ ਗਏ।
ਸਾਡੀ ਮੇਨ ਆਹੀ ਹੈ ਕਿ ਅਸੀਂ ਕੈਚ ਛੱਡੇ ਤਾਂ ਬਾਹਰ ਆਏ ਹਾਂ। ਕਿਉਂਕਿ ਅਸੀਂ ਪਹਿਲੇ ਓਵਰ 'ਤੇ ਪਹਿਲੀ ਗੇਂਦ 'ਚ ਕੈਚ ਛੱਡਤਾ ਸੀ।
ਸਹੀ ਗੱਲ।
ਉਸਦੇ ਕਰਕੇ ਥੋੜਾ, ਕਿਉਂਕਿ ਇੱਕ ਦੋ ਕੈਚ ਨੇ ਕੋਈ ਗੱਲ ਨਹੀਂ, ਲੇਕਿਨ ਇੱਕ ਪਲੇਅਰ ਦੇ ਪੰਜ ਪੰਜ ਕੈਚ ਛੱਡਣੇ ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ
ਤੁਸੀਂ ਮੈਨੂੰ ਦੇਖ ਸਕਦੇ ਹੋ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਜੀ।
ਮੈਂ ਫਿਰ ਵੀ ਵਧੀਆ ਕੀਤਾ, ਚਲੋ ਸਾਰੀ ਟੀਮ ਨੇ ਵਧੀਆ ਕੀਤਾ performance.
Okay okay, good luck next match. ਲਓ ਜੀ, ਮੈਂ ਮੈਚ ਖੇਡ ਕੇ ਪਹੁੰਚ ਗਿਆ ਹਾਂ ਘਰੇ ਤੇ ਆਹ ਦੇਖ ਲਓ, ਇਹ ਆਉਂਦੇ ਹੀ ਚੜ ਜਾਂਦਾ ਮੇਰੇ ਮੋਟਰਸਾਈਕਲ ਤੇ। ਇੱਧਰ ਦੇਖ ਓਏ, ਤੇਰੀ ਓਏ, ਤੇਰੀ ਓਏ, ਤੇਰੀ ਓਏ, ਤੇਰੀ ਓਏ, ਤੇਰੀ ਓਏ, ਤੇਰੀ ਓਏ। ਚਲ ਆ ਅੰਦਰ ਚਲੀ, ਆ ਜਾ, ਆ ਚਲੀ ਅੰਦਰ।
ਪਾਪਾ।
ਮੈਂ ਨਹਾ ਨੂੰ ਲਵਾਂ, ਆ ਜਾਓ, ਆ ਜਾਓ।
ਨਹੀਂ, ਪੀਪੀ ਆਇਆ।
ਅੱਛਾ ਠੀਕ ਆ, ਠੀਕ ਆ, ਫੇਰ ਆ ਜਾ, ਆ ਜਾ, ਮੈਂ ਤਾਂ ਨਹਾ ਲਵਾਂ। ਓਏ ਲੈ, ਇਹ ਮੌਜ ਨਾਲ ਹੁਣ ਸਵੇਰ ਦਾ ਉੱਠਿਆ ਹੋਇਆ ਸੀਗਾ ਤੇ ਹੁਣ ਸੁੱਤਾ ਪਿਆ ਵਿਰਾਟ।
ਚਾਚੇ
ਚਾਦਰ ਲੈ ਕੇ ਚੱਲ ਸੁੱਤਾ ਰਹਿਣ ਦੇ। ਚਲੋ ਆਪਾਂ ਮੈਂ ਨਾ, ਤੂੰ ਫੇਰ ਭਾ ਨਾਲ ਖੇਲਿਆ ਨਹੀਂ? ਉਹ ਸੌਂ ਗਿਆ ਸੀ ਭਾ?
ਤੋਇਆ।
ਤੋਈ ਨਾ ਫਿਰ, ਤੋਈ ਨਾ, ਤੋਈ ਨਾ, ਉਹ ਡਿੱਗ ਪਏਗਾ। ਤੋਈ ਨਾ ਤਾਂ ਲੱਗਦਾ। ਚੱਲ ਮੈਂ ਨਹਾ ਲਵਾਂ ਜੀ, ਮੈਂ ਨਹਾ
ਪਰਸੋਂ ਟਿਊਸ਼ਨ ਆਏ ਸੀ ਨਾ। ਠੀਕ ਆ, ਮੈਂ ਇੱਥੇ ਗੇਟ ਆ ਰਹੀ ਸੀਗੀ, ਠੀਕ ਆ। ਮਨਵੀਰ ਬਾਹਰ ਖੜਿਆ, ਬਾਹਰ ਨਹੀਂ ਮਤਲਬ ਅੰਦਰ ਗੇਟ ਵੱਲ ਦੇਖ ਰਿਹਾ ਸੀਗਾ। ਠੀਕ ਆ, ਜਦੋਂ ਮੈਂ ਆਈ ਖੋਲਣ ਲੱਗੀ ਨਾ, ਉਹਨੇ ਉਹ ਪਹਿਲਾਂ ਕਹਿੰਦੇ ਕਿ ਆ ਜਾਓ ਆ ਜਾਓ, ਮੈਂ ਖੁਸ਼, ਮੈਂ ਹੈਰਾਨ ਹੋ ਗਈ, ਆ ਜਾਓ ਕਹੇ, ਮੈਂ ਪਹਿਲਾਂ ਇੰਨੀ ਰਿਸਪੈਕਟ ਨਹੀਂ ਦਿਖਾਈ, ਠੀਕ ਆ। ਜਦ ਮੈਂ ਬੈਗ ਰੱਖ ਕੇ ਫੋਨ ਲੈ ਕੇ ਆਇਆ, ਕਹਿੰਦਾ ਬਹਿ ਜਾ ਬਹਿ ਜਾ, ਠੀਕ ਆ। ਬਾਅਦ 'ਚ ਕਹਿੰਦਾ ਪਾਣੀ ਪਾਣੀ।
ਹੈ ਓਏ, ਇੱਦਾਂ ਕਰਦਾ ਸੀ? ਆਹ ਦੇਖ ਕਿੱਥੇ ਵੜਿਆ ਹੋਇਆ।
ਚਾਹ ਵੀ ਕਹਿ ਰਹੇ ਸੀ, ਚਾਹ ਚਾਹ ਪੀਣੀ ਆ।
ਹੈ, ਚਾਹ ਪੀਣੀ? ਅੱਛਾ।
ਚਾਹ ਲੈ ਕੇ।
ਦੇਖ ਲਾ ਤੁਹਾਡਾ ਕਿੰਨਾ ਖਿਆਲ ਰੱਖਦਾ ਤੇ ਤੁਸੀਂ ਉਹਨੂੰ ਆਇਆ ਗਏ ਨੂੰ ਬੁਲਾਉਂਦੇ ਹਾਂ ਨਾ। ਗੁੱਗੂ, ਗੁੱਗੂ ਦੇ ਲਾ ਕਿੰਨਾ ਖਿਆਲ ਰੱਖਦਾ। ਜਦੋਂ ਵਿਰਾਟ ਤੂੰ ਸੁੱਤਾ ਪਿਆ ਸੀ ਨਾ ਹੁਣ, ਤਾਂ ਇਹ ਮੈਨੂੰ ਦੱਸਦਾ ਸੀ, ਕਹਿੰਦਾ ਉਹਦੇ ਬਿਆਟੇ ਬਿਆਟੇ ਸੁੱਤਾ ਪਿਆ। ਸੁੱਤਾ ਪਿਆ ਸੀ ਨਾ ਗੁੱਗੂ?
ਨਹੀਂ ਤਾਂ।
ਬਿਆਟੇ ਕਹਿੰਦਾ ਸੀ ਸੁੱਤਾ ਪਿਆ ਹੋਇਆ ਬਿਆਟੇ, ਤੇ ਤੁਸੀਂ ਇਹਦਾ ਖਿਆਲ ਨਹੀਂ ਰੱਖਦੇ ਦੇਖ ਲਾ। ਉਹ ਚੱਲ ਆ ਜਾ, ਆ ਜਾ, ਇੱਥੇ ਕਾਹਤੇ ਵੜ ਗਿਆ ਪੁੱਤ? ਆ ਜਾ ਬਾਹਰ, ਆ ਜਾ, ਆ ਜਾ, ਆ ਜਾ, ਆਪਾਂ ਰੋਟੀ ਖਾਈਏ, ਆ ਜਾ, ਆ ਜਾ, ਆ ਤੇ ਮੇਰਾ ਪੁੱਤ ਆ ਜਾ, ਤੇਰੀ ਹੋ ਜਾ। ਮੇਰੇ ਪਿੱਛੇ ਪਿੱਛੇ ਉੱਪਰ ਕਾਹਤੇ ਆ ਗਏ ਹੈਂ? ਮੈਂ ਤਾਂ ਸ਼ੀਰੋਂ ਦੇਖਣ ਆਇਆ ਸੀ, ਨਾਲੇ ਮੈਂ ਆਪਣਾ ਟਾਵਲ ਸੁੱਕਣਾ ਪਾਉਣ ਆਇਆ ਸੀਗਾ, ਨਾਲ ਤੂੰ ਉਹ ਜਿਹੜਾ ਖਰਾਬ ਕੀਤਾ ਸੀ ਉਹਨੂੰ ਮੈਂ ਨਟ ਜਿਹਾ ਕੱਸਿਆ ਸੀ ਉਹਦਾ। ਹੈਂ, ਤੂੰ ਕਾਹਤੇ ਆ ਗਿਆ? ਹੂੰ, ਤੂੰ ਇਹਨੂੰ ਸ਼ੀਰੋਂ ਨੂੰ ਮਿਲਣ ਆਇਆ?
ਨਹੀਂ।
ਇਹ ਤੇਰਾ ਚੇਲਾ ਬਣਿਆ ਜਿਹੜਾ ਖਾਂਦਾ ਸੀ ਬ੍ਰੈਡ ਟੋਸਟ, ਤੂੰ ਇਹਨੂੰ ਪਾਤਾ ਹੈਂ? ਓਏ ਨਾ, ਚਲ ਆ ਜਾ, ਪੈਪ ਟੁੱਟ ਜੂ ਜਿਹਦੇ ਉੱਤੇ ਖੜਾ ਤੂੰ। ਨਾ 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 ਨਾ, ਪੈਪ ਟੁੱਟ ਜੂ, ਆ ਜਾ। ਕਿਉਂ ਸ਼ੀਰੋ? ਉਹ ਦੇਖ ਲੈ ਤੇਰੇ ਵੱਲ ਨੂੰ ਦੇਖਦਾ, ਕਹਿੰਦਾ ਮੈਨੂੰ ਕੁਛ ਪਾਊਗਾ। ਹੈਂ, ਤੂੰ ਇਹਨੂੰ ਚੀਜ਼ੀਆਂ ਪਾ ਦਿੰਦਾ ਲਿਆ ਕੇ ਸਾਰੀਆਂ?
ਨਹੀਂ ਜੀ।
ਹਾਂ ਹਾਂ, ਸ਼ੀਰੋ ਤਾਂ ਪਤਾ ਮੈਨੂੰ, ਸ਼ੀਰੋ।
ਪਾਪਾ।
ਹਾਂ, ਪਤੰਗ ਚੜ੍ਹਦੇ ਉੱਪਰ ਸਾਰੇ। ਚਲਾ ਚਲੇ ਥੱਲੇ, ਆਪਾਂ ਰੋਟੀ ਖਾਣੇ ਦੇਖਦੇ ਹਾਂ। ਕੋਕੀ ਕਹਿੰਦਾ ਸੀ ਨਾਲੇ ਕੋਕੀ ਖਾਣੀ ਆ।
ਆਏ ਆਏ ਪਾਪਾ।
ਹਾਂਜੀ।
ਪਾਪਾ।
ਹਾਂ, ਉਹ ਦੇ ਪਤੰਗ ਚੜ੍ਹਦੇ। ਚਲ ਆ ਚਲੀਏ, ਆ ਜਾ ਆ ਜਾ, ਮੈਂ ਚੱਲਿਆ ਫਿਰ, ਮੈਂ ਚੱਲਿਆ, ਆ ਜਾ। ਓਏ ਤੇਰੀ ਗਧਿਆ ਆ ਜਾ, ਤੂੰ ਪਿੱਛੇ ਖੜਾ ਮੇਰੇ, ਖੋਤਾ ਜਿਹਾ। ਹਾਂ ਹਾਂ ਹਾਂ, ਚੱਲ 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 ਚੱਲ। ਦੇਖ ਲੈ, ਤੇਰੇ ਨਾਲੋਂ ਵੱਡਾ ਲੱਗਦਾ ਉਹ, ਤੇਰੇ ਨਾਲੋਂ ਵੱਡਾ ਲੱਗਦਾ ਕਿ ਨਹੀਂ? ਤੂੰ ਉਹਦੇ ਮੂਹਰੇ ਛੋਟਾ ਜਿਹਾ ਲੱਗਦਾ, ਉਹਦੇ ਲਈ ਕਿੱਡਾ ਲੱਗਦਾ ਉਹ, ਤੂੰ ਉਹਦੇ ਮੂਹਰੇ ਛੋਟਾ ਜਿਹਾ ਲੱਗਦਾ ਜਿਵੇਂ ਬਿੱਲੀ ਬੈਠੀ ਹੁੰਦੀ ਆ ਉਹਦੇ ਮੂਹਰੇ, ਹੈਨਾ? ਉਹ ਵੀ ਤੈਨੂੰ ਐਂ ਹੀ ਦੇਖਦਾ, ਪਤੰਗਾਂ ਦੇ ਮਗਰ ਪੈ ਰਿਹਾ। ਚਲ ਆ ਚਲੀਏ ਨੀਚੇ, ਆ ਚਲੀਏ ਨੀਚੇ ਪੁੱਤ, ਆ ਚਲੀਏ। ਚਲੋ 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 ਚਲੋ। ਹੁਣ ਦੇਖੋ, ਮੇਰੀ ਗੋਦੀ ਵਿੱਚ ਹੀ ਸੌਂ ਗਿਆ ਸੀਗਾ ਤੇ ਹੁਣ ਸੁੱਤਾ ਪਿਆ ਵਾ ਸ਼ਰਾਰਤਾਂ ਕਰ ਕਰਕੇ, ਕਦੇ ਕੋਠੇ ਤੋਂ ਭੱਜ ਕੇ ਆਉਂਦਾ, ਕਦੇ ਕਿੱਥੋਂ, ਹਨਾ। ਚਲੋ ਸੋ ਜਾਓ, ਸੋ ਜਾਓ, ਸੋ ਜਾਓ। ਇਹਨੂੰ ਨਹੀਂ ਆਪਾਂ ਤੰਗ ਕਰਦੇ ਹੁਣ, ਪਿਆ ਰਹਿਣ ਦੇ ਉਹਨੂੰ, ਬਾਅਦ ਚ ਦੇਖਦੇ ਹਾਂ ਇਹਨੂੰ, ਗੱਲ ਕਰਦੇ ਹਾਂ। ਲਓ ਜੀ, ਨਹਾ ਨੂਹ ਕੇ ਆਪਾਂ ਰੋਟੀ ਪਾਣੀ ਛਕ ਲਿਆ ਤੇ ਚਾਹ ਵੀ ਪੀ ਲਈ, ਠੰਡ ਵੀ ਲੱਗਦੀ ਸੀ ਬਹੁਤ ਜ਼ਿਆਦਾ। ਤੇ ਹੁਣ ਦੁੱਧ ਲੈ ਕੇ ਆਉਣਾ, ਮੈਂ ਕਿਹਾ ਪੈਦਲ ਹੀ ਜਾਂਦੇ ਹਾਂ, ਮੈਂ ਤੇ ਸ਼ਾਇਦ ਗੁਰਪ੍ਰੀਤ ਜਾਂਦੇ ਹਾਂ, ਨਾਲ ਥੋੜ੍ਹਾ ਮੰਡੀ ਜਾ ਆਵਾਂਗੇ ਤੇ ਨਾਲੇ ਦੁੱਧ ਲਿਆਵਾਂਗੇ, ਹੈ ਨਾ। ਠੀਕ ਹੈ, ਮਿਲਦੇ ਹਾਂ ਫਿਰ ਆ ਕੇ, ਦੇਖਦੇ ਹਾਂ ਜਵਾਕ ਉੱਠਦੇ ਕਿ ਨਹੀਂ। ਭਾਵੇਂ ਅਸੀਂ ਚਾਟ ਆਰਜੂ ਵਾਸਤੇ ਲੈ ਕੇ ਆਏ ਆ, ਤੇਰਾ ਤਾਂ ਪੁੱਤ ਕੁਛ ਰੋਲ ਹੈ ਨਹੀਂ। ਇਹ ਕਹਿੰਦਾ ਹੁੰਦਾ ਵੀ ਮੈਂ ਹੀ ਰਾਜਾ ਵਾਂ ਤੇ ਮੈਂ ਹੀ ਦਵਾਂ। ਉਹ ਦਊਗਾ, ਦਊਗਾ ਆਰਜੂ, ਮੈਂ ਲੈ ਕੇ ਦਿੰਨਾ ਤੈਨੂੰ, ਟੈਨਸ਼ਨ ਫ੍ਰੀ ਹੋ ਜਾ ਤੂੰ, ਮੈਂ ਲੈ ਕੇ ਦਊਂਗਾ। ਉਹਨੂੰ ਤਾਂ ਕੁਝ ਦਿੱਤਾ ਹੀ ਨਹੀਂ ਆਪਾਂ। ਇੱਥੇ ਰੱਖ ਓਏ, ਉਰੇ ਲਿਆ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਮੈਂ ਖਾਣਾ, ਰੱਖ ਦੇ। ਬਸ ਇਹਨੂੰ ਹੁੰਦਾ ਵੀ ਜੇ ਚੀਜ਼ ਮਿਲਦੀ ਨਹੀਂ ਲਿਆਂਦੀ ਇਹਨੂੰ, ਇਹਨੂੰ ਤਾਂ ਦਿੰਦੇ ਹੀ ਨਹੀਂ ਅਸੀਂ, ਇਹਨੂੰ ਤਾਂ ਚਾਟ ਦਿੰਦੇ ਹੀ ਨਹੀਂ। ਉਹ ਅਨਮੋਲ ਖਾਂਦੀ ਆ, ਅਨਮੋਲ ਨੂੰ ਦੇ ਦੇ ਪੁੱਤ, ਠੀਕ ਆ? ਤੇਰੇ ਲਈ ਨਹੀਂ ਹੈਗਾ, ਤੇਰੇ ਲਈ ਉਹ ਮੂਲੀ ਵਾਲੇ ਪਰਾਂਠੇ ਬਣਾਉਣਗੇ, ਠੀਕ ਆ? ਤੂੰ ਉਹ ਖਾ ਲਈਂ, ਬ੍ਰੈਡ ਪੀਜ਼ਾ ਖਾ ਲਈਂ, ਠੀਕ ਆ? ਹਾਂ, ਰਾਈਸ ਬਣ ਰਿਹਾ, ਨਾਲੇ ਬ੍ਰੈਡ ਪੀਜ਼ਾ ਖਾ ਲਈਂ। ਓਕੇ ਜੀ, ਘੁੱਗੂ ਉੱਠ ਕੇ ਆ ਗਿਆ ਹੁਣ, ਹੈਨਾ? ਤੇ ਚਾਬੀ ਟੰਗ ਤੀ ਘੁੱਗੂ ਨੇ, ਚਾਬੀ ਟੰਗ ਤੀ ਭਾਈ। ਮੈਂ ਬਾਹਰਲੇ ਗੇਟ ਦਾ ਜਿੰਦਾ ਲਾਇਆ ਸੀਗਾ ਤੇ ਘੁੱਗੂ ਨੇ ਚਾਬੀ ਟੰਗ ਤੀ ਤੇ ਆਪਣਾ ਡਾਇਪਰ ਦਿਖਾਉਂਦਾ, ਕਹਿੰਦਾ ਮੈਂ ਡਾਇਪਰ ਲਾਣਾ। ਡਿੱਗ ਪਿਆ, ਚੱਕ ਲੈ, ਚੱਕ ਲੈ, ਚੱਕ ਲੈ। ਦੇਖੋ, ਕਦੇ ਕਦੇ ਸਾਡਾ ਵਿਰਾਟ ਕੰਮ ਕਰਦਾ ਹੁੰਦਾ। ਹੁਣ ਸਿਰਹਾਣਿਆਂ ਦੇ ਛਾੜ ਚੜ੍ਹਾ ਰਿਹਾ ਇਹ, ਤੇ ਇਹਨੂੰ ਕਦੇ ਕਦੇ ਲੋਰ ਉੱਠਦੀ ਹੁੰਦੀ ਹੈ ਕੰਮ ਕਰਨ ਦੀ। ਆਹ ਤੇ ਕਹਿੰਦਾ ਮੈਂ ਅੱਜ ਚੜ੍ਹਾਉਣਾ, ਇਹ ਛਾੜ ਚੜ੍ਹਾਊਗਾ ਹੁਣ। ਸ਼ਾਬਾਸ਼, ਸ਼ਾਬਾਸ਼।
ਮੈਂ ਦੱਸਦੀ ਆ ਕੀ ਹੈ ਗੇਮ।
ਹਾਂ।
ਇੱਕ ਨਾ ਟਿਕ ਟਿਕ ਵਾਲਾ ਨਹੀਂ ਸੀ ਬੈਕ ਵਾਲੇ ਦੇ, ਕੱਲ੍ਹ ਦੇ ਵਲੌਗ 'ਚ ਸੀਗਾ, ਮੈਂ ਦੇਖ ਰਹੀ ਸੀ ਟਿਕ ਟਿਕ ਵਾਲਾ, ਹਨਾ?
ਕਿਹੜਾ? ਹਾਂ, ਹਾਂ, ਹਾਂ।
ਉਹ ਕੈਮਰਾ ਉਹ ਮੈਂ ਕਿਤੇ ਲੁਕੋਇਆ ਆ ਇਸ ਬੈੱਡ ਤੇ। ਮੈਂ ਕਿਹਾ ਇਹਨੇ ਹਿੰਟ ਦਿੱਤਾ ਕਿ ਕੋਈ ਬਲੂ, ਡਾਰਕ ਬਲੂ ਦੇ ਕੋਈ ਚੀਜ਼ ਦੇ ਆ ਸੀਗਾ ਅੰਦਰ।
ਅੱਛਾ।
ਤਾਂ ਉਹ ਲੱਭ ਰਿਹਾ ਆ, ਲੱਭਿਆ ਨਹੀਂ ਗਿਆ।
ਅੱਛਾ, ਉਹ ਲੱਭ ਰਿਹਾ ਹੈ। ਮੈਂ ਤਾਂ ਕਦੇ ਕੰਮ ਕਰਦਾ ਫੁੱਟ।
ਮੈਂ ਹਾਂ, ਤੂੰ ਕੀ ਤੂੰ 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 ਕਰ ਰਿਹਾ? ਅੱਛਾ ਨਾ, ਚੀਜ਼ ਲੁਕੋਈ ਹੋਈ ਆ ਕੋਈ ਕੱਪੜਿਆਂ ਦੇ ਵਿੱਚ, ਉਹ ਲੱਭਦੇ ਆ ਖਿਲਾਰ ਕੇ, ਗਾਂਹ ਖਲਾਰਾ ਪਾਇਆ ਹੋਇਆ। ਓਏ ਨਾ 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 ਨਾ, ਹਟ ਜਾ, ਹਟ ਜਾ। ਓ ਨਾ, ਉਹਨੂੰ ਕਿਉਂ ਤੰਗ ਕਰ ਰਿਹਾ ਯਾਰ? ਹਟ ਜਾ। ਉਹ ਨਹੀਂ ਯਾਰ, ਹੱਦ ਹੋ ਗਈ। ਦੱਸ, ਉਹਦੇ ਤੋਂ ਕੱਪੜਿਆਂ 'ਚ ਥੋੜੀ ਲੁਕਾਊਗੀ ਉਹ। ਉਹਦੀਆਂ ਟੋਪੀਆਂ ਲਾਹ ਲਾਹ ਦੇਖਣ ਲੱਗਿਆ ਹੋਇਆ, ਉਹਦੇ ਕੱਛੇ ਚੱਕ ਚੱਕ ਦੇਖਣ ਲੱਗਿਆ ਹੋਇਆ।
ਹਾਰ ਗਿਆ, ਹਾਰ ਗਿਆ, ਹਾਰ ਗਿਆ।
ਹਾਰ ਗਿਆ, ਹਾਰ ਗਿਆ, ਹਾਰ ਗਿਆ।
ਉੱਪਰ ਜਗ੍ਹਾ।
ਅੱਛਾ ਜੀ, ਠੀਕ ਠੀਕ ਆ ਜੀ, ਠੀਕ ਆ, ਠੀਕ।
ਆ ਲੱਭੀ ਏਦਾਂ ਹੀ, ਆ ਲੱਭੀ।
ਨਹੀਂ ਲੱਭਣਾ ਇਹਨੂੰ, ਨਹੀਂ ਲੱਭਣਾ। ਚੱਲ ਲੱਭ ਜੂ, ਲੱਭ ਜੂ, ਕੋਈ ਗੱਲ ਨਹੀਂ। ਉਹ ਬਸ ਬਸ ਬਸ, ਹੋਰ ਨਾ ਫਾੜ। ਉਹ ਪਿਆ ਫਾੜੇ, ਲੈ ਯਾਰ, ਹੋਰ ਫਾੜਤਾ ਦਾ ਸਲੀਪਰ। ਕਮਾਲ ਕਰਦਾ ਯਾਰ ਗੁੱਗੂ ਤੂੰ।
ਪਾਪਾ ਦੇਖੋ, ਸਾਰੇ ਜਣੇ ਦੇਖਣਗੇ।
ਹਾਰ ਗਿਆ, ਹਾਰ ਗਿਆ, ਹਾਰ ਗਿਆ। ਚੱਲ ਤੂੰ ਦੱਸ ਦੇ ਅਰਜੂ ਕਿੱਥੇ ਆ?
ਹਾਰ ਗਿਆ।
ਹਾਂ, ਹਾਰ ਗਿਆ।
ਹਾਰ ਗਿਆ।
ਅਰਜੂ ਨੇ ਆਪਣੀ ਜਰਾਬ 'ਚ ਲੁਕੋਇਆ ਹੋਇਆ ਤੇਰੇ।
ਇਹ ਚੀਟਿੰਗ ਆ।
ਉੱਲੂ ਬਣਾ ਗਈ ਤੈਨੂੰ ਉੱਲੂ।
ਉਹ ਡਾਰਕ ਬਲੂ ਹੈਗਾ।
ਵਿਰਾਟ, ਵਿਰਾਟ ਨੂੰ ਅਰਜੂ ਨੇ ਉੱਲੂ ਬਣਾਤਾ।
ਮੈਂ ਕਿਹਾ ਸੀ ਬੈੱਡ ਦੇ ਅੰਦਰ ਹੀ ਹੋਣੀ ਚਾਹੀਦੀ ਆ।
ਬੈੱਡ ਦੇ ਉੱਪਰ ਹੀ ਬੈਠੀ ਸੀ।
ਆਹੋ। ਬਸ, ਤੂੰ ਲੱਗ ਗਿਆ ਕੀ ਕਰੀ ਜਾਂਦਾ? ਵਿਰਾਟ ਹੁਣ ਸਫਾਈਆਂ ਦਿੰਦਾ ਵੀ, ਕਹਿੰਦਾ ਤੂੰ ਕੀ ਕਿਹਾ ਸੀਗਾ ਵੀ ਪਰਪਲ ਕਲਰ ਦੇ ਵਿੱਚ ਛਪਾਉਣਾ?
ਨਹੀਂ, ਮੈਂ ਕਿਹਾ ਡਾਰਕ ਬਲੂ ਆ ਕਹਿੰਦਾ।
ਡਾਰਕ ਬਲੂ।
ਕਹਿੰਦਾ ਮੇਰੀ ਜਰਾਬ
ਹਾਂ, ਉਹਦੀ ਡਾਰਕ ਬਲੂ ਜਰਾਬ ਆ, ਇਹ ਕਹਿੰਦਾ ਪਰਪਲ ਆ, ਪਰਪਲ ਆ।
ਮੈਂ ਉਹ ਵੀ ਕਹਿਤਾ ਸੀਗਾ।
ਹਾਂ।
ਮੈਂ ਵੀ ਕਹਿੰਦਾ ਕਿਸੇ ਚੀਜ਼ ਦੇ ਅੰਦਰ ਆ।
ਹਾਂ, ਤੂੰ ਨਹੀਂ ਲੱਭ ਸਕਦਾ।
ਬੈੱਡ ਦੇ ਉੱਪਰ।
ਹੁਣ ਵਿਰਾਟ ਸਫਾਈਆਂ ਦਿੰਦਾ।
ਡਾਰਕ ਬਲੂ ਨਹੀਂ ਆ, ਡਾਰਕ ਬਲੂ ਪਿੱਲੋ ਦਾ ਕਵਰ, ਪਿੱਲੋ ਦਾ।
ਚੱਲ ਕੋਈ ਨਹੀਂ, ਹਾਰ ਗਿਆ ਹੁਣ ਤੂੰ, ਬਸ ਠੀਕ ਆ। ਇਹਨੇ ਆਪਣੇ ਡੈਪਰ ਫਾੜ ਫਾੜ ਕੇ ਢੇਰ ਲਾਤਾ। ਲੈ ਆਇਸ਼ਾ, ਉਹ ਭਰਾਵਾ ਕਿਉਂ ਫਾੜੀ ਜਾ ਰਿਹਾ ਹੈਂ? ਬਹੁਤ ਜ਼ਰੂਰੀ ਕੰਮ ਕਰਦਾ ਤੂੰ, ਬਹੁਤ ਬਹੁਤ ਜ਼ਰੂਰੀ ਕੰਮ ਕਰ ਰਿਹਾ ਜੀ। ਆ ਡੈਪਰ ਫਾੜ ਫਾੜ ਕੇ ਰੱਖ ਰਿਹਾ ਕਹਿੰਦਾ ਅਜੇ ਆ ਉਹ ਲਾ ਦਾਂਗੇ ਅਸੀਂ ਆਪੇ ਫਾੜ ਕੇ ਤੇਰੇ। ਲੈ ਪਾਤਾ ਉਹਨੇ ਖਲਾਰਾ, ਸਾਰੇ ਫਾੜ ਫਾੜ ਸਿੱਟਤੇ ਨੇ ਕਹਿੰਦਾ ਅਜੇ। ਲਓ ਜੀ, ਅਸੀਂ ਰੋਟੀ ਪਾਣੀ ਛਕ ਲਿਆ ਜੀ ਤੇ ਮਨਵੀਰ ਦਾ ਵੀ ਸੌਣ ਦਾ ਟਾਈਮ ਹੋ ਗਿਆ। ਮਨਵੀਰ ਆਲੇ ਡੈਪਰ ਚੱਕੀ ਫਿਰਦਾ ਆਪਣੇ, ਕਹਿੰਦਾ ਮੇਰੇ ਲਾ ਦਿਓ, ਮੈਂ ਵੀ ਪੈ ਜਾਵਾਂ, ਹਨਾ। ਤੇ ਹੁਣ ਅਸੀਂ ਵੀਡੀਓ ਦਾ ਕਰਨ ਲੱਗੇ ਜੀ ਐਂਡ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ ਸਾਡਾ ਚੈਨਲ। ਤੇ ਇੱਦਾਂ ਹੀ ਪ੍ਰਭਾਤ ਫੇਰੀਆਂ ਦੀ ਵੀਡੀਓ ਵੀ ਨਾਲ ਪਾਉਂਦੇ ਰਵਾਂਗੇ ਤੇ ਨਾਲ ਜੇ ਕੋਈ ਮੈਚ ਖੇਡਣ ਗਿਆ ਮੈਂ ਉਹ ਵੀ ਪਾ ਦੂੰਗਾ, ਨਾਲ ਕੋਈ ਫੈਮਿਲੀ ਦਾ ਵੀ ਜੇ ਕੋਈ ਬਲੌਗ ਬਣਦਾ ਉਹ ਵੀ ਮੈਂ ਨਾਲ ਪਾ ਦੂੰਗਾ। ਠੀਕ ਹੈ ਜੀ, ਤੇ ਲਾਈਕ ਕਰਦੇ ਰਹੋ ਜ਼ਰੂਰ। Good night, so bye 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 bye. ਹਾਂ ਤੇ ਪਹਿਲਾਂ ਕਿਵੇਂ ਬਾਏ। ਓਏ ਲੜਦੇ ਕਾਹਤੇ?